ਕਤੰਦਰਾ ਬਾਚ ਗਏ ਦੂਜੀ ਗਲੀ ਚ ਤਾਂ ਨੇ ਚਪੇੜੇ ਪੈਣੇ ਕਰ ਵਧੀਆ ਸੀਗਾ ਕਿੰਨੇ ਬੰਦੇ ਦਿੱਤੇ ਇਹਨਾਂ ਨੇ ਇਹਨਾਂ ਤਾਂ 100 ਦਿੱਤਾ ਯਾਰ 100 ਦਿੱਤਾ ਯਾਰ ਸ਼ਾਮ ਦਾ ਪ੍ਰੋਗਰਾਮ ਬਣ ਜੂ ਅੱਪਾ ਬਣੋ ਨਾ ਆ ਤਗੜਾ ਘਰ ਇਹਦੇ ਇਹ ਘਰੇ ਚੱਲਦੇ ਆ ਤਾਂ ਜੇ ਕੁਸ਼ੀ ਵੱਡੀ ਆ ਹਾਂ ਇੱਥੋਂ ਵੱਧ ਪੈ ਮੱਗੀ ਜਿੰਨੇ ਵੀ ਕਰਦਾ ਆ ਇਹਾਂ ਜਿੰਨੇ ਨੇ 100 200 ਨੀ ਮੱਗਣਾ ਹੁਣ ਨਹੀਂ ਨਹੀਂ ਸ਼ਾਮ ਦਾ ਜਗਾੜ ਹੋ ਜਾ ਆਪਣਾ ਸਾਰਾ ਵੇ ਕੌਣ ਹੈ ਬਾਹਰ ਚ ਵੇਖ ਕੇ ਆ ਮੈਂ ਬਾਹਰ ਖੜਕੀ ਜਾਂਦਾ ਆ ਜਾ ਕੌਣ ਆ ਭਾਈ ਸਤਿ ਸ਼੍ਰੀ ਅਕਾਲ ਮਾ ਗੇਟ ਖੋਲੋ ਕੌਣ ਆ ਤੁਸੀਂ ਆਪ ਜੀ ਆਸ਼ਰਮ ਤੋਂ ਆਏ ਸਤਿ ਸ਼੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਆਸ਼ਰਮ ਤੋਂ ਆਏ ਜੀ ਚੰਡੀਗੜ੍ਹੋਂ ਜੀ ਅੱਛਾ ਜੀ ਜੀ ਪਰਚੀ ਘਟ ਨਹੀਂ ਸੀ ਜੀ ਠੀਕ ਹੈ ਵੇ ਪਟਨਾਗੜ ਤੋਂ ਆਏ ਹਾਂ ਹਾਂਜੀ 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 ਦੁਖੀਆਂ ਦਾ ਅਸਰਾ ਆਸ਼ਰਮ ਆ ਜੀ ਬਾਬਾ ਮੱਕੜਦਾਸ ਜੀ ਦਾ ਉੱਥੋਂ ਆਏ ਹਾਂ ਜੀ ਅੱਛਾ ਉਹਦੀ ਪਰਚੀ ਕੱਢ ਦੇਵਾ ਅੱਛਾ ਪਰਚੀ ਕੱਢ ਦੇ ਹਾਂਜੀ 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 ਉੱਥੇ ਜਿਹੜੇ ਨਿੱਕੇ ਨਿੱਕੇ ਬੱਚੇ ਆ ਉੱਥੇ ਰਹਿੰਦੇ ਆ ਜੀ ਸਾਡੇ ਕੋਲੇ ਬੱਚੇ ਜਿਨ੍ਹਾਂ ਦਾ ਸੰਹਾਰਾ ਨਹੀਂ ਜੀ ਸੰਹਾਰਾ ਨਹੀਂ ਜੀ ਉੱਥੇ ਅੱਛਾ ਹਾਂ ਜਦ ਮਾਂ ਬਾਪ ਮਰੇ ਵੇ ਛੋਟੇ ਬੱਚੇ ਠੀਕ ਹਾਂਜੀ ਹਾਂਜੀ ਅੱਛਾ ਚੰਦਾ ਲੈਣ ਆਏ ਆ ਤੁਸੀਂ ਹਾਂਜੀ ਜੱਜ ਜੀ ਉਹੀ ਪਰਚੀ ਹੈ ਪੁੱਤ ਕਿਹੜੇ ਆਸ਼ਰਮ ਚੋਂ ਆਏ ਆ ਦੁਖੀਆਂ ਦਾ ਆਸਰਾ ਸ਼ਰਮਾ ਜੀ ਬਾਬਾ ਬਮਕਰ ਦਾ ਜੀ ਦਾ ਚੰਡੀਗੜ੍ਹ ਆ ਜੀ ਮਾਤਾ ਅੱਛਾ ਉੱਥੋਂ ਆਇਆ ਜੀ ਇੰਨੀ ਵਟਾਂ ਆਏ ਹਾਂ ਹਾਂ ਜੀ ਹਾਂ ਜੀ ਛੋਟੇ ਬੱਚੇ ਬਜ਼ੁਰਗ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਉੱਥੇ ਉਹਨਾਂ ਦਾ ਰਹਿਣ ਬਸੇਰਾ ਦਵਾਈ ਬੁੱਢੀ ਦਾ ਚੱਲਦਾ ਜੀ ਬਾਬਾ ਜੀ ਵੱਲੋਂ ਫ੍ਰੀ ਅੱਛਾ ਤੇ ਉਹਦੀ ਪਰਚੀ ਕਟਨੀ ਹੈ ਮਾਤਾ ਜੀ ਤੁਹਾਡੀ ਚਲ ਕੋਈ ਨਹੀਂ ਪੁੱਤ ਚੰਦਾ ਦੇ ਦੂੰਗੀ ਤੇ ਆਜੋ ਬਹਿਜੋ 10 ਮਿੰਟ ਇੰਨੀ ਵਟਾਂ ਆਏ ਆਂ ਪਾਣੀ ਪੁਣੀ ਪੀ ਬਸ ਤੁਸੀਂ ਪਰਚੀ ਕਟਾ ਦਿਓ ਜੀ ਕੋਈ ਗੱਲ ਨਹੀਂ ਕੋਈ ਨਹੀਂ ਪੁੱਤ ਬੈਠੋ ਆਜੋ 10 ਮਿੰਟ ਇੱਥੇ ਬੈਠਦੇ ਨਹਿਮਾ ਦਾ ਚਲ ਇੱਥੇ ਹੀ ਬੈਜੋ ਪੁੱਤਰਾ ਵਾਹੇ ਗਰੂ ਪੁੱਤਰਾ ਪਾਣੀ ਪੀਓਂਗੇ ਨਹੀਂ ਮਾਂ ਪਿਛਲੇ ਘਰੋਂ ਪੀ ਕੇ ਆਏ ਅਸੀਂ ਪਾਣੀ ਤਾਂ ਜੀ ਅੱਛਾ ਉਹ ਚਾਹ ਬਣਾ ਦੇ ਨਹੀਂ ਨਹੀਂ ਜੀ ਬਸ ਮਾਂ ਤੂੰ ਪਰਚੀ ਘਟਾ ਦੋ ਬਸ ਕੱਲੀ ਕਿੰਨੇ ਦੀ ਪਰਚੀ ਪਤਾ ਹੈ ਮੈਂ ਤੁਹਾਨੂੰ ਕਿੰਨੇ ਜੀ ਹੈ ਮਾਤਾ ਆਪਣੇ ਘਰੇ ਪੰਜ ਜੀ ਹੈ ਪਤਾ ਸੀ ਤਿੰਨ ਬੱਚੇ ਹੈ ਦੋ ਜੀ ਅਸੀਂ ਬਸ ਪਾਪਾ ਬਾਬੂ ਮੱਕੜ ਦਾ ਜੀ ਸਾਰੇ ਡੱਬਰ ਨੂੰ ਪੀ ਆਰ ਦਵਾ ਦੇਣਗੇ ਜੀ ਕੈਨੇਡਾ ਤੇ ਤੁਸੀਂ 1100 ਦੇ ਹਿਸਾਬ ਨਾਲ ਪੰਜਾਂ ਜੀਆਂ ਦਾ 6000 ਰੁਪਏ ਬੰਦਾ ਮਾਤਾ ਲੈ ਆਓ। ਅੱਛਾ ਪੁੱਤ ਮੈਂ ਤਾਂ 25 ਤੱਕ ਕਟਾਉਂਗੀ 20 ਰੁਪਏ ਦੀ। ਮੇਰਾ ਇੱਕ ਪੁੱਤ ਛੋਟਾ ਉਹ ਪੜਦਾ ਹੈ, ਦੋ ਮੇਰੇ ਪੜ ਕੇ ਘਰੇ ਬੈਠੇ ਆ। ਮਾਤਾ ਜੀ 20 ਰੁਪਏ ਨਹੀਂ। ਉੱਥੇ ਤਾਂ 2.500 ਹੈਗਾ ਸਾਡੇ ਕੋਲ ਜਿਨ੍ਹਾਂ ਨੇ ਉੱਥੇ ਆਸ਼ਰਮ ਦੀ ਸ਼ਰਨ ਲਈ ਵੀ ਆ। ਅੱਛਾ ਤੇ 1.5 ਲੱਖ ਰੁਪਏ ਰੋਜ਼ ਦਾ ਉੱਥੇ ਖਰਚਾ। ਅੱਛਾ 1.5 ਦਾ ਜੀ ਆਸ਼ਰਮ ਦਾ। ਮਾਂ ਨਾਲੇ ਤੁਹਾਡੇ ਭਾਗ ਖੁੱਲ ਜਾਣਗੇ ਜੇ ਵੱਧ ਕਟਾਵਾਂਗੇ ਅਰਦਾਸ ਕਰਦੇ ਆਂ ਬਾਬਾ ਜੀ ਬਹੁਤ ਅਰਦਾਸਾਂ ਚ ਫਲਾੜੀ ਹੈ ਮਾਤਾ ਇਹ ਤਾਂ ਇੱਕ ਸਾਲ ਹੋਣਾ ਮੈਂ ਵੀ ਮੰਗਦੀ ਆਂ ਪੁੱਤ ਸੁਰਗਾਂ ਚ ਫਲਾੜਤਾ ਹੈਗਾ ਪਰ ਅਸੀਂ ਵੀ ਮਾਂ ਤੁਹਾਨੂੰ ਮਾਂ ਤੁਸੀਂ ਵਿਸ਼ਵਾਸ ਨਹੀਂ ਕਰਨਾ ਤੁਹਾਨੂੰ ਦਿਖਾਉਣਾ ਆ ਦਿਖਾ ਬਾਬਾ ਜੀ ਜਿੰਨੇ ਜਿੰਨਾ ਦੇ ਵਿੱਚ ਲਾਏ ਫੋਟੋ ਮੈਂ ਤੁਹਾਨੂੰ ਦਿਖਾਉਣੀ ਫੇਰ ਪਤਾ ਲੱਗੂ ਸਾਰਾ ਡੱਬਰ ਮਾਤਾ ਦੇਖ ਜਾ ਅੱਜ ਵੜਿਆ ਪਛੜ ਤੂੰ ਮੈਂ ਦਿਖਾਉਣਾ ਆ ਦੇਖੋ ਮਾਂ ਆ ਵੀ ਆ ਵੀ ਆ ਦੇਖੋ ਆ ਬਾਬਾ ਜੀ ਇਹਨੇ ਬਾਬਾ ਜੀ ਨੇ ਅਰਦਾਸ ਕੀਤੀ ਇਹਨਾਂ ਦੀ ਅੱਛਾ ਗੁੱਡ ਮੈਂਟ ਬਾਬੇ ਨੇ ਚੜਾਈ ਜਾਂਦੇ ਹਾਂ ਹਾਂ ਜੀ ਹਾਂ ਜੀ ਹਾਂ ਜੀ ਸਰ ਇਹ ਬਾਰ ਗਏ ਆ ਬਾਬਾ ਜੀ ਹਾਂ ਜੀ ਹਾਂ ਜੀ ਉਹਨਾਂ ਨੇ ਕੀਤੀ ਹੈ ਕਰਵਾ ਕਰਨੀ ਵਾਲੇ ਬਾਬਾ ਜੀ ਬੈਠੋ ਤੁਸੀਂ ਮੈਂ ਲਿਆਉਣੀ ਆ ਹਾਂ ਜੀ ਘਰ ਤਾਂ ਵਧੀਆ ਗੱਡੀ ਗੜੀ ਆ ਪੂਰਾ ਵਧੀਆ ਥੋੜੀ ਸ਼ੇਰ ਹਰ ਦੇ ਤਾਂ ਚੰਗੀ ਗੱਲ ਆ ਸ਼ਾਮ ਨੂੰ ਫਿਰ ਅੱਜ ਜੀ ਐਫਸੀ ਦਾ ਚਿਕਨੀ ਆ ਗਈ ਸਮੂਹ ਜੀ ਨਾ ਜਦੋਂ ਲਾ ਬੁਢੀ ਨੂੰ ਦਾ ਕਟ ਕਾਣੀ ਲਾਉਂਦੀ ਹਾਂ ਉਹਦੇ ਪੈਸੇ ਮਾਂ ਤਾਂ ਕੰਵਰੀ ਜੀ ਕੋਲ ਹੋ ਚੁੱਕੀ ਗਿਆ ਆਹ ਜੀ ਆਹ ਜੀ ਆਹ ਜੀ ਚੁੱਪ ਚੁੱਪ ਹਾਂਜੀ ਮਾਂ ਆਹ ਲੈ ਪੁੱਤ 2500 ਰੁਪਇਆ ਮੈਂ ਤਾਂ ਕਮੇਟੀ ਵਾਸਤੇ ਰੱਖੀ ਸੀ ਕਮੇਟੀ ਭਰਨੀ ਆ ਸੀ ਤਾਂ ਤੇ ਉਹਦੇ ਵਾਸਤੇ ਰੱਖਿਆ ਤੇ ਉਹਦੇ ਚ ਦਿੱਤੇ ਮੈਂ ਤੁਹਾਨੂੰ ਪੈਸੇ ਤੇ ਬਾਬੇ ਜੀ ਤੋਂ ਜਾ ਕੇ ਅਰਦਾਸ ਕਰਾ ਦੇ ਸਾਡੀ ਪੰਜਾਂ ਜੀਆਂ ਦੀਆਂ ਕਿਹੜੇ ਨਾਂ ਤੇ ਕੱਟਣੀ ਹੈ ਜੀ ਮੇਰ ਸਿੰਘ ਦੇ ਨਾਂ ਤੇ ਕੱਟ ਦਿਓ ਮੇਰ ਸਿੰਘ ਤੇ ਮੜੀ ਹਿੰਮਤ ਨਾ ਕੱਟ ਦਿਓ ਤੁਹਾਡਾ ਬਾਬਾ ਜੀ ਵੀ ਨਾ ਆਜੀ ਉਹ ਕਰ ਮੈਂ ਕੱਟ ਦੇ ਉਹ ਸਟੈਰ ਜਾਈ ਯਾਰ ਲਓ ਮਾ ਠੀਕ ਹੈ ਜੀ ਕੋਈ ਨਹੀਂ ਜੀ ਕੋਈ ਨਹੀਂ ਅਰਦਾਸ ਬਾਬੇ ਕੋਲੇ ਜਾ ਕੇ ਹਾਂ ਬਾਬਾ ਜੀ ਕੋਲੇ ਪਮ ਅਰਦਾਸ ਕੋਲੇ ਅਰਦਾਸ ਪਾ ਦੇ ਸਾਡੀ ਲਾਲੀ ਮਾ ਤਾਂ ਲਾ ਲੈਨੀ ਆ ਪੁੱਤ ਤੁਸੀਂ ਜਾਓ ਥੋੜਾ ਬਾਬਾ ਵੀ ਨਾ ਮੁਰੂ ਆਜੀ ਮੈਂ ਤਾਂ ਡਰ ਵੀ ਲੱਗਦਾ ਮੈਨੂੰ ਤੇਰੇ ਨਾਲੋਂ ਜ਼ਿਆਦਾ ਦਰਦ ਤੁਹਾਨੂੰ ਲੱਗਦਾ ਮਾਤਾ ਮਿਕਰ ਚੈਨ ਲਿਖਦਾ ਆ ਜਾ ਆ ਜਾ ਚੰਗੇ ਢੂਈ ਮਾਰ ਲਈ ਅੱਜ ਮਾਤਾ ਦੇ ਕੱਲ ਨੂੰ ਛੁੱਟੀ ਹੈ ਬਟਾ ਤਨ ਆਹ ਤੇ ਮੈਂ ਕਿਹਾ ਕੱਲੇ ਉਹ ਅਮਰੀਕਾ ਕਰੋ ਮਹਿੰਗੀ ਪੀਣੀ ਹਾਂ ਹੈਲੋ ਛੋਟੀ ਵੀਰ ਕਿਵੇਂ ਅਸੀਂ ਆਸ਼ਰਮ ਤੋਂ ਆ ਜੀ ਕਿਹੜਾ ਆਸ਼ਰਮ ਚੰਡੀਗੜ੍ਹੋਂ ਜੀ ਦੁਖੀਆਂ ਦਾ ਆਸਰਾ ਆਸ਼ਰਮ ਆ ਜੀ ਉਹਦੀਆਂ ਪਰਚੀਆਂ ਕੱਢਦੇ ਹਾਂ ਨਹੀਂ ਕੀ ਆਸ਼ਰਮ ਚ ਕੀ ਹੁੰਦਾ ਤੁਹਾਡੇ ਚ ਬੱਚੇ ਆ ਜੀ ਛੋਟੇ ਛੋਟੇ ਬਜ਼ੁਰਗ ਹੈ ਜੀ ਇਹਨਾਂ ਨੂੰ ਸਾਹਮਦੇ ਨਹੀਂ ਜੀ ਕੋਈ ਅੱਛਾ ਹਾਂਜੀ ਬਾਬਾ ਜੀ ਨੇ ਤਾਂ ਸੰਸਾਰ ਕਰਿਆ ਯਾਰ ਮੈਂ ਬਾਬਾ ਜੀ ਦਾ ਤਾਂ ਪੁੱਛਿਆ ਹੀ ਨਹੀਂਗਾ ਤੁਸੀਂ ਨਵੇਂ ਹੋ ਸਾਡੇ ਏਰੀਆ ਦੇ ਵਿੱਚ ਅਸੀਂ ਜ਼ਿੰਮੇਵਾਰ ਬੰਦੇ ਆ ਠੀਕ ਹੈ ਹਾਂਜੀ ਅਸੀਂ ਕਿਹੜਾ ਕੋਈ ਗਲਤ ਕਰੀ ਜੰਨੇ ਜੀ ਨਹੀਂ ਗਲਤ ਨਹੀਂ ਮੈਂ ਮੈਂ ਤਾਂ ਕਿਹਾ ਹੀ ਨਹੀਂ ਗਲਤ ਯਾਰ ਮੈਨੂੰ ਲੱਗਦੇ ਗਲਤ ਆ ਜਿਹੜਾ ਕਰਨਾ ਗਲਤ ਕਰੀ ਨਹੀਂ ਜੀ ਤੁਸੀਂ ਮੈਂ ਪੁੱਛਿਆ ਦਿਖਾਇਓ ਮਾਜਾ ਕੀ ਨਹੀਂ ਨਹੀਂ ਇਹ ਤਾਂ ਜੀ ਸਾਡਾ ਗੁਪਤ ਹੁੰਦਾ ਜੀ ਇਹ ਤਾਂ ਉਹ ਗੁਪਤ ਕੀ ਹੁੰਦਾ ਗੁਪਤ ਨੂੰ ਤੂੰ ਯਾਰ ਧਰਮਰਾਜ ਨੇ ਭੇਜਿਆ ਦਿਖਾ ਦੇ ਇੱਕ ਮਿੰਟ ਨਹੀਂ ਜੀ ਉਹ ਦਿਖਾ ਦੇ ਠੱਗੀਆਂ ਠੋਰੀਆਂ ਬਹੁਤ ਆ ਯਾਰ ਅੱਜਕੱਲ ਦੇਖ ਲਓ ਦੇਖ ਲਓ ਸੇਵਾ ਦਾ ਕੰਮ ਆ ਸਾਨੂੰ ਕੀ ਉਹ ਸੇਵਾ ਸੇਵਾ ਹੀ ਵੇਖਣ ਲੱਗੇ ਅੱਜ ਕੱਲ ਠੱਗੀਆਂ ਬਥੇਰੀਆਂ ਸੇਵਾ ਦੇ ਨਾਂ ਤੇ ਸੇਵਾ ਵਾਲੇ ਬਦਨਾਮ ਕਰ ਰੱਖੇ ਬਥੇਰੀਆਂ ਨੇ ਅਮੇਰ ਕੀ 2500 ਦੀ ਪਰਚੀ ਕੱਟ ਗਿਆ ਨੇ ਜੀ ਹਾਂਜੀ ਹਾਂਜੀ ਇਹਨੇ ਕਟਾਈ ਹੈ ਜੀ ਕਿਨੇ ਮੇਰ ਨੇ ਕਟਾਈ ਕੀ ਮਾਤਾ ਨੇ ਮਾਤਾ ਨੇ ਕਟਾਈ ਹੈ ਜੀ ਸਾਰਾ ਪਰਿਵਾਰ ਸੀ ਜੀ ਬਾਈ ਹੈਗੇ ਸੀ ਕਰੇ ਸਾਰਾ ਪਰਿਵਾਰ ਸੀ ਜੀ ਪਿਛਲੇ ਘਰ ਦੀ ਸਾਰੀ 10 ਰੁਪਈਆ ਦੀ ਇਹਨਾਂ ਦੀ 2500 ਦੀ ਕੱਟੀ ਬੈਠੇ ਆ ਨਹੀਂ ਨਹੀਂ 100 ਰੁਪਈਆ ਦੀ ਇਹ ਜੀ ਆ 10 ਫਿੱਕੀ ਹੈ ਜੀ ਨਾਲ ਇਹ ਬੇਈਮਾਨੀ ਕਰਦੇ ਮਤਲਬ 90 ਤੁਸੀਂ ਖਾਓਗੇ ਤੇ 10 ਦਿਓਗੇ ਗਾਂ ਜਾ ਕੇ ਜਿਹਨੇ ਨਹੀਂ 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 ਜੀ ਅਸੀਂ ਇਹੋ ਜੇ ਕੁਝ ਕਰਦੇ ਨੇ ਸਤਾਪ ਉੱਥੇ ਰਹਿਣੇ ਆ ਫਿੱਕੀ ਰੁਪਈਏ ਜੀਵਨ ਸਫਲਾ ਹੋ ਜੂਗਾ 52 ਚੁੱਪ ਕਰ ਯਾਰ ਮੇਰਾ ਜੀਵਨ ਸਫਲਾ ਹੀ ਆ ਕੱਢ ਜਾ ਮੈਂ ਤੁਹਾਡੇ ਵਰਗੇ ਬਥੇਰੇ ਮਿਲਦੇ ਸਾਨੂੰ 1 31 51 ਵੀ 10 20 ਤੋਂ ਵੱਧੂ ਕੋਈ ਪਰਚੀ ਆ ਮਾਤਾ ਦੀ ਤੁਸੀਂ ਮਾਤਾ ਹੋਗੇ ਘਰੇ ਮੈਨੂੰ ਪਤਾ ਇਹੋ ਜੀ ਹੈ ਵਿਚਾਰੀ ਵਹਿਮਣ ਉਹ ਆਧਾਰ ਕਾਰਡ ਹੈ ਕਿ ਤੁਹਾਡੇ ਨਹੀਂ ਜੀ ਧਾਰ ਕਰੀ ਜਨੇ ਜੀ ਤੁਸੀਂ ਜੀ ਆਧਾਰ ਕਾਰਡ ਹੈਗੇ ਤੁਹਾਡੇ ਸੇਵਾ ਦੇ ਕਮਜਦਾਰ ਕਾਰਡ ਦਾ ਲੈਂਦੇ ਯਾਰ ਸੇਵਾ ਦੇ ਵਿੱਚ ਸੇਵਾ ਵਾਲੇ ਭਾਰਤ ਚ ਨਹੀਂ ਵਸਦੇ ਪੰਜਾਬ ਚ ਨਹੀਂ ਵਸਦੇ ਸੇਵਾ ਹੱਦ ਹੋ ਗਈ ਨਵੀਂ ਗੱਲ ਸੁਣਾਉਣੇ ਯਾਰ ਤੁਸੀਂ ਕਿਹੋ ਜੀ ਨੌਜਵਾਨ ਪੀੜ੍ਹੀ ਹੈ ਤੁਹਾਡੇ ਤੇ ਜਿੰਮੇਵਾਰੀ ਬਣਦੀ ਆਧਾਰ ਕਾਰਡ ਹੈ ਨਹੀਂ ਤੁਹਾਡੇ ਕੋਲ ਨਹੀਂ ਹੈ ਨਹੀਂ ਸੀ ਲਾਇਆ ਹੀ ਨਹੀਂ ਜੀ ਕਿਉਂ ਉਹ ਹੁਣ ਜੇ ਆਸ਼ਰਮ ਚ ਹੀ ਅਸੀਂ ਰਹਨੇ ਜੀ ਉੱਥੇ ਪਿਆ ਸਾਰਾ ਕੁਝ ਸਾਡਾ ਯਾਰ ਆਸ਼ਰਮ ਤੁਸੀਂ ਆਸ਼ਰਮ ਤੋਂ ਬਾਹਰ ਨਿਕਲੇ ਚੰਡੀਗੜ੍ਹ ਤੋਂ ਆਏ ਹੋ ਪੱਕੀ ਗੱਲ ਹਾਂ ਪੱਕੀ ਗੱਲ ਹੈ ਜੀ ਚੰਡੀਗੜ੍ਹੋਂ ਆਏ ਹਾਂ ਜੀ ਅਸੀਂ ਤਾਂ ਜੀ ਪੁਣ ਦੇ ਕੰਮ ਨੂੰ ਤੁਰੇ ਵੀ ਆਂ ਯਾਰ ਪੁਣ ਦੇ ਕੰਮ ਜਿਹੜਾ ਕਾਡ ਤੇ ਚਾਹੀਦਾ ਮੈਨੂੰ ਤੁਹਾਡੇ ਕੋਲ ਕਿ ਨਹੀਂ ਆਉਂਦਾ ਆਇਡੈਂਟੀਟੀ ਪ੍ਰੂਫ ਚਾਹੀਦਾ ਕਿ ਨਹੀਂ ਚਾਹੀਦਾ ਕਰਨਾ ਤੁਸੀਂ ਅਸੀਂ ਤੜਕੇ ਦੇ ਵੇਖੀ ਜਾਂਦੇ ਆਂ ਤੜਕੇ ਦਾ ਮੈਂ ਤੁਹਾਨੂੰ ਵੇਖੀ ਜਾਂਦਾ ਤੁਸੀਂ ਐਨੇ ਏਰੀਆ 'ਚ ਤੁਰੇ ਫਿਰਦੇ ਆਂ ਆਥਨ ਵੇਲਾ ਹੋ ਚੱਲਿਆ ਤੇ ਬੱਸ ਆ ਪਰਚੀਆਂ ਪਰਚੀਆਂ ਆ ਵੇਖ ਮੈਂ ਥੋੜੀਆਂ ਵੇਖ ਲਈਆਂ ਇੱਕ ਇਹਨਾਂ ਦੀ ਐ 2500 ਦੀ ਇੱਕ ਆਹ 2-4 ਹੋਰ ਹੈ 1100 1500 ਹਾਂ ਤਾਂ ਚੰਗੀ ਦਿਹਾੜੀ ਬਾਈ ਫਿਰਦੇ ਤੁਸੀਂ ਤਾਂ ਯਾਰ ਕਮਾਲ ਹੋ ਗਈ ਦਿਹਾੜੀ ਹੋ ਗਈ ਜੀ ਜਦੋਂ ਮੇਰੀ ਗੱਲ ਸੁਣ ਲੋ ਯਾਰ ਅਸੀਂ ਜ਼ਿੰਮੇਵਾਰ ਬੰਦੇ ਆ ਆ ਜਿਹੜਾ ਮੇਰਾ ਏਰੀਆ ਆ ਗਿਆ ਨਾ ਠੀਕ ਹੈ ਜੀ ਇਸ ਏਰੀਆ ਦੇ ਵਿੱਚ ਉਹ ਜਿੱਥੋਂ ਗੇਟ ਤੋਂ ਐਂਟਰ ਕੀਤੇ ਹੋ ਤੁਸੀਂ ਠੀਕ ਹੈ ਜੀ ਹਾਂ ਜੀ ਮੈਂ ਲੱਗ ਗਿਆ ਪਤਾ ਕਲੋਨੀ ਦਾ ਲੱਗ ਗਿਆ ਹਾਂ ਜੀ ਤੇ ਇਧਰ ਦੂਜਾ ਗੇਟ ਆ ਠੀਕ ਹੈ ਜੀ ਇਧਰੋਂ ਆਏ ਕਿ ਇਧਰੋਂ ਤੁਸੀਂ ਇਧਰੋਂ ਆਏ ਜੀ ਇਧਰੋਂ ਆਏ ਹਾਂ ਅੱਛਾ ਪਿੱਛੇ ਉਹਨਾਂ ਦੇ ਘਰਾਂ ਦੇ ਕੋਲੋਂ ਬੰਤ ਕੇ ਉਹਨਾਂ ਘਰਾਂ ਚੋਂ ਕੱਟ ਕੇ ਹਨਾ ਹਾਂ ਜੀ ਆਓ ਗੇਟ ਨਿਕਲ ਜਾਓ ਮੇਰਾ ਵੀਰ ਇੱਥੇ ਦੇਸੋ ਨਾ ਕਣਕਣ ਵਿੱਚ ਪਗੋ ਠੀਕ ਹੈ ਥੋੜੇ ਵਰਗੇ ਠੱਗ ਮੈਨੂੰ ਪਤਾ ਹੀ ਤੁਸੀਂ ਕੀ ਕਰਦੇ ਫਿਰਦੇ ਹੋ ਚਪੇੜੇ ਬਹੁਤ ਮਰਦਾ ਹੁੰਦਾ ਮੈਂ ਨਿਕਲੋ ਜੇ ਤੁਸੀਂ ਮਾਰ ਲਿਆ ਠੱਗੀ ਠੀਕ ਹੈ ਜਿੰਨਾ ਕਰ ਲਿਆ ਇਕੱਠਾ ਜਾਓ ਨਜ਼ਾਰੇ ਲਾਓ ਜਾ ਕੇ ਇੱਥੇ ਦਿਸਿਓ ਨਾ ਨਹੀਂ ਨਹੀਂ ਜੇ ਦਿਸ ਗਿਆ ਪੁਲਿਸ ਕਾਰਵਾਈ ਕਰਵਾਉਂਗਾ ਮੈਂ ਨਹੀਂ ਕੋਈ ਗੱਲ ਨਹੀਂ ਹਾਂ ਨਿਕਲੋ ਚੱਲ ਦੀ ਯਾਰ ਸਮਾਨਾਂ ਦੀ ਢੂਈ ਮਰਾਲੀ 2500 ਫਰਜ਼ ਕਰਦਾ ਭਾਈ ਮੇਰ ਨਾਲ ਗੱਲ ਹਾਂ ਤੇ ਵਾਹ ਹੁਣ ਡੇਰੀ ਚੱਪਣੇ ਪੈਸੇ ਨਹੀਂ ਦੇਖੇ ਆਇਆ ਸਮਾਨ ਸਭ ਨੂੰ ਲੈ ਲਿਆ ਹਾਂ ਹਾਂ ਵੀ ਡਿਸਪੋਜ਼ਲਾ ਹਾਂ ਚਿਕਨ ਵੀ ਲੈ ਲੈਂਦਾ ਚਿਰ ਤੇ ਹਾਂ ਕੋਕਾ ਕੋਲਾ 1000 ਵਾਲੀ ਪੀਣੀ ਅੱਜ 8000 ਵਾਲੀ ਟੌਪ ਦੀ ਬੋਤਲ ਦੇ ਦੇ ਚੰਗਾ ਹੱਥ ਮਾਰਿਆ ਸੀ ਅੱਜ ਨਜ਼ਾਰਾ ਲੈਣਾ ਅੱਜ ਪੌਲਾ ਪਾਰਾ ਹਜ਼ਾਰ ਵਾਲੀ ਦੇ ਦੇ ਵਧੀਆ ਹਜ਼ਾਰ ਵਾਲੀ ਦੇ ਦੇ ਪੂਰੀ ਟੌਪ ਦੀ ਲੰਬਾ ਲੰਬਾ ਨਾਵੇ ਦਾਰੂ ਦਾ ਪੂਰੀ ਟੌਪ ਦੀ ਦੇ ਹਜ਼ਾਰ ਵਾਲੀ ਲਿਆ ਲਿਆ ਚਿਕਨ ਦਾ ਕੀਤਾ ਪ੍ਰਬੰਧ ਚਿਕਨ ਦਾ ਲੈ ਆਉਂਦਾ ਕੱਜਰ ਦੇ ਕੋਈ ਨਹੀਂ ਆ ਦਿਖਾ ਦਦੇ ਅਗਰ ਬਸ ਬੱਚਾ ਪਕੜ ਕੇ ਪਾਲਾ ਕੋਈ ਨਾ ਕੋਈ ਆਇਆ ਲੰਬਾਂ ਨਾਲ ਆ ਜਾ ਵਧੀਆ ਠੀਕ ਆ ਚੱਲ ਆ ਤੇ ਕੱਲ੍ਹ ਵਾਲੀ ਸੰਧ ਚੱਲ ਗਏ ਹਾਂ ਕੱਲ੍ਹ ਸੰਧ ਜੇ ਅੱਜ ਉਹ ਘਰੋਂ ਆਪਾਂ ਕੰਨ ਘਿਆਰ ਹੋਣਾ ਜਦ ਤੱਕ ਨਿਆਰਾ ਸੀ ਹੋਰ ਵੀ ਪ੍ਰੋਗਰਾਮ ਵਧੀਆ ਪੰਜਦਾ ਆਪਣਾ ਨਿਆਰਾ ਸੀ ਠੀਕ ਆ ਪੈਸੇ ਆਪਾਂ ਥੱਲੇ ਨਾ ਜੀ ਓਏ ਆਜ ਦੇ ਹਜੇ ਤਾਂ ਸੂਫੀਆਂ ਹਜੇ ਨਹੀਂ ਆਉਂਦੇਗੇ ਨਾਂਗਾ ਦੇ ਭਾਏ ਆ ਜਾ ਚੱਲ ਜੀ ਯਾਰ ਕਿਰਾ ਸੀ ਟੁੱਟਿਆ ਗਿਆ ਇਸ ਤਰ੍ਹਾਂ ਇੱਥੇ ਬੈਠਾਂਗੇ ਪਪਾ ਨੀ ਸਮਝਵਾਰ ਆਇਆ ਨਾ ਨਾ ਉੱਥੇ ਚੱਲ ਦੁਕਾਨ ਨੇੜੇ ਜੇ ਕੋਈ ਲੋੜ ਲੋੜ ਪੈਗੀ ਨਾ ਸਮਾਂ ਆ ਜਾ ਹੰਬੇ ਪਏ ਆ ਮਿੱਤਰਾ ਆ ਜਾ ਉਹ ਮੁਖ ਖੜਨਾਂ ਲੀਆਂ ਹੋਈਆਂ ਪਈਆਂ ਇੱਕ ਬੈਠ ਇਤੇ ਏ ਰੱਬਾ ਉਫਾ ਆ بڑا ਖਜ਼ਾਨਾ ਹੈ ਖਜ਼ਾਨਾ ਇੱਥੇ ਰੱਖ ਤੇ ਕੱਢਦਾ ਵਦੋ ਯਾਰ ਕਾਫਟ ਲੱਗ ਗਈ ਬੁੜੀ ਬੜੀ ਲੋਟ ਆਈ ਓਏ ਬੜੀ ਚਲਾਕ ਬਣਦੀ ਸੀਗੀ ਪੂਰਨੇ ਤਰ ਨਿਆਰੇ ਬੰਤਾ ਬਾਈ ਪਹਿਲਾ ਪੈਗ ਨਾ ਯੇ ਪੈਗ ਫਾ ਦਵਾ ਦਾ ਤੇਰੇ ਨਾਲੇ ਮੇਰੀ ਗੱਲ ਸੁਣ ਲਾ ਤੇ ਬੋਤਲ ਦੇਖ ਕੇ ਨਾ ਤੇਰਾ ਲਾਲਾ ਲੱਗ ਪੈਂਦੀ ਹੁੰਦੀਆਂ ਦੋ ਹੀ ਦੋ ਦੋ ਹੀ ਲਾਵਾਂਗੇ ਉਹ ਨਹੀਂ ਪਤਾ ਐਵੇਂ ਕਮਲਿਆਂ ਨੂੰ ਖੋਲ ਣ ਡੋ ਦਵਾ ਦੋ ਮੈਂ ਕੋਕ ਪਾਲਾਂ ਪਾਲਾਂ ਮੈਂ ਪਾਈ ਯਰ ਮੈਨੂੰ ਮੈਂਟ ਮਾਰ ਤੂੰ ਠਕਾਵਟ ਬਹੁਤ ਆ ਤੇ ਚੱਲ ਬਾਦ ਬਾਦ ਮੈਨੇ ਥੋੜਾ ਹੀ ਪਾਇਆ ਯਾਰ ਇੱਕ ਵਾਰ ਇਹਨਾਂ ਦਾ ਸਿਸਟਮ ਚੱਲੰਦੇ ਫਿਰ ਦੇ ਨਾ ਦੂਜੇ ਪੈਗ ਨੂੰ ਖੋਲ ਖੋਲ ਮਿੰਟ ਮਾਰਾਂ ਢੇ ਕਲੇਜੀ ਆ ਕਲੇਜੀ ਹੈਗੇ ਗਾਂ ਆ ਦੋ ਅੰਡੇ ਆ ਤੇ ਚਲ ਤੱਕਲਾ ਚੀਜ਼ ਕਰਦੀ ਹੈ ਵਾਹ ਕੀ ਕਰ ਜਾ ਆਦਾ ਲੈ ਲੈ ਆਦਲਾ ਸ਼ਾਇਦ ਪਰ ਦਾਰੂ ਪੀਆ ਰਾ ਬਾਈ ਜਮਾ ਸਿਰਾਂ ਲਾਈ ਸੁਰਾ ਪਾਣੀ ਆ ਨਹੀਂ ਹੈਗਾ ਉਹ ਮਲਾ ਦਿੰਦੇ ਆ ਇਹ ਬਾਬੇ ਐਤ ਕੀ ਆਪਾਂ ਵੱਡੇ ਹੋਟਲ ਚ ਜਾਣਾ ਨਿਆਰਾ ਆ ਗਿਆ ਹੁਣ ਦੋ ਤਿੰਨ ਦਿਨ ਲੋੜ ਨਹੀਂ ਮੰਗਣ ਦੀ ਕੰਜਰ ਦੇ ਆ ਭਰਾਵਾ ਵਖਾਤਾ ਦੇ ਕੇ ਦਿਖਾਉਣਾ ਜਰਾਂਦ ਰੱਖ ਜਰਾਂਦ ਰੱਖ ਉਹ ਭੈਣ ਦੇ ਪੁੱਤ ਆ ਯਾ ਵੇ ਕਿੱਥੇ ਗਏ ਪਹਿ ਨੇ ਆ ਨੂਨ ਜਾਂ ਬਾਲਾ ਪਾ ਦਿੰਦੇ ਆ ਯਾਰ ਇੱਕ ਤਾਂ ਲੈ ਬਾਬੇ ਹਾਂ ਬੱਸ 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 ਇੱਥੇ ਕੋਈ ਹੋਰ ਨਾ ਆ ਜਾ ਕੋਈ ਕੋਈ ਦੇਖ ਵੀ ਨਾ ਲਵੇ ਤੇ ਇੱਕ ਉਹ ਪਤੰਦਰੋਂ ਬੰਦੇ ਆ ਸੱਪੇ ਹੀ ਖੜਾ ਕਰਤਾ ਸੀ ਓਏ ਬਾਲਾ ਚਲਾਕ ਸੀ ਬਚ ਗਏ ਆਪਾਂ ਹਾਂ ਨਹੀਂ ਮੈਂ ਜਦੋਂ ਕਹਿੰਦਾ ਨਾ ਆਧਾਰ ਕਾਰਡ ਦਿਖਾ ਮੈਂ ਕਹ ਮਰ ਗੇ ਹੁਣ ਗਾਹ ਨੂੰ ਆਪਾਂ ਐਸ ਮਲੇ ਜਿੰਨੇ ਜਾਣਾ ਆਪਾਂ ਇਹ ਪਿੰਡ 'ਚ ਨਹੀਂ ਵੜਦੇ ਆਪਾਂ ਹੋਰ ਪਿੰਡ ਚੱਲਾਂਗੇ ਇੱਕ ਗੱਲ ਪਛਾਣ ਨਹੀਂ ਆਉਂਦੀ ਜੇ ਹੁਣ ਮਿਲ ਗਿਆ ਪਛਾਣ ਨੂੰ ਪਛਾਣ ਨੂੰ ਸਾਰਾ ਪਤਾ ਮੈਨੂੰ ਠੀਕ ਹੈ ਨਾ ਨਿਗਾਹ ਤਰੀ ਤੇਜ ਆ ਖਿੱਚ ਖੱਚੇ ਅਰਦਾਵਾ ਦੋ ਦੂਜਾ ਬਣਾਈਏ ਤੇ ਘਰ ਵਾਲੀਆਂ ਡਿੱਕੀ ਜਾਂਦੀਆਂ ਵਾਹ ਲਵੀ ਮੇ ਤਰਾ ਸਰੂਰ ਗਿਆ ਬਣ ਹੁਣ ਤਾਂ ਜਮਾ ਸਿਰਈ ਇਹ ਬਣ ਗਿਆ ਉਹ ਵੇਖੀ ਡੋਲਣਾ ਜਾਈ ਬਹੁਤ ਮਹਿੰਗੀਆਂ ਤੂੰ ਬਹੁਤ ਮਹਿੰਗੀਆਂ ਵਾਹ ਵਾਹ ਅੱਜ ਤਾਂ ਯਾਰਾ ਹੀ ਆ ਗਿਆ ਕੱਲੀ ਪਾਈ ਐ ਨਾ ਅੱਜ ਤਾਂ ਉਹ ਪੌਣਿਆ ਪੌਣਿਆ ਨਿਆਰਾ ਗਿਆ ਆ ਬੈਠੇ ਮੇਰੇ ਸਾਲੇ ਵੇਖੀ ਮੈਂਟ ਮਾਰ ਮੈਂਟ ਆ ਗਏ ਸ਼ਰਾਮ ਜਤਾ ਆਹੀ ਸੀਗੇ ਆਈਏ ਤੂੰ ਨਹੀਂ ਆ ਕੇ ਕਰਦੂਤ ਬੈਠੀ ਆ ਕੀ ਕਰਦੂਤ ਬੈਠੀ ਆਈਏ ਅਸੀਂ ਕਾਦੀਆ ਪਰਚੀਆਂ ਖੜਦੇ ਸੀ ਕਾਦੀਆ ਪਰਚੀ ਆ ਸਾਲੇ ਆ ਕੀ ਆ ਆਖੀਆ ਤਾ ਸੁਣੋ ਯਾਰ ਕੀ ਆ ਕੀ ਆ ਕਾਦੀਆ ਪਰਚੀਆਂ ਰੱਖ ਰੱਖ ਕੋਲੇ ਰੱਖ ਕੋਲੇ ਰੱਖ ਆ ਕੀ ਆ ਕੀ ਆ ਯਾਰ ਦੱਸ ਹੈ ਆ ਮਾਤਾ ਨੂੰ ਪਛਾਣ ਕੌਣ ਕੌਣ ਹੈ ਕਿੰਨੇ ਮੈ ਲਗੇ ਮਾਤਾ ਜੀ 2500 ਰੁਪਇਆ ਲੈ ਕੇ ਆਇਆ ਮੈਨੂੰ ਕਹਿੰਦੇ ਤਾਂ ਆਹ ਭਈਆ ਸਰਪੰਚ ਸਾਹਿਬ ਸਾਰਿਆਂ ਆਪ ਆਇਆ ਦੋ ਮੈਂ ਤੈਨੂੰ ਹੋਰ ਹੋਣੇ ਪੜ ਤੂੰ ਕਹੇ ਮਕਤੀਰ ਦੀ ਕੁਛ ਨਹੀਂ ਇਹੇ ਕੋਛ ਨਹੀਂ ਇਹ ਸਭ ਜਾਲੀ ਹੈ ਪੈਸੇ ਪੈ ਪੜੋ ਕਿਤੇ ਪੈ ਪੈਸੇ ਕਢੋ ਕੋਈ ਇੱਕ ਮਿੰਟ ਤੇ ਆ ਰਿਹਾ ਅੱਛਾ ਤੇ ਪਿਓ ਨੂੰ ਹਣ ਥਾਲਾ ਉਹਨੂੰ ਹਿੱਕਾ ਪਾਈ ਬੈਠਾ ਦਿੰਨਾ ਯਾਰ ਬਾਹਰ ਪਿੱਛੇ ਕਿੱਥੋਂ ਦੇ ਆਈ ਏ ਇਧਰ ਪਿੱਛੇ ਬਾਹ ਸਾਡੇ ਉਹ ਮੈਂ ਤੁਮੇ ਪਛਾਨਦੇ ਚੰਡੀਗੜਾ ਆਸ਼ਰਮ ਤੋਂ ਆਏ ਉਹ ਯਾਰ ਬਾਹ ਕੋਈ ਨਹੀਂ ਕੋਈ ਨਹੀਂ ਪੈਸੇ ਕਢਾ ਪੈਸੇ ਕਢਾ ਪੈਸੇ ਕਢਾ ਗੱਲ ਪੈਸੇ ਕਢਾ ਆਵੇ ਪੈਸੇ ਆ ਕੀ ਆ ਕੀ ਪਕੜ ਦਾਸ ਆ ਵੇਖ ਲੋ ਲੋਕ ਆ ਦੇ ਆ ਸਾਲਿਓ ਇੰਨਾ maal ਲੁੱਟਦਾ ਕਿਹਦੇ ਵਿੱਚ ਇਹ ਸਾਰੇ ਪਿੰਡ ਨੂੰ ਲੁੱਟ ਗਿਆ ਆਸ਼ਰਮਾਂ ਦੇ ਨਾਂ ਤੇ ਉਹ ਤੁਹਾਡਾ ਬੇੜਾ ਬੇੜਾ ਤੁਹਾਡਾ ਕਿਹੜਾ ਆਸ਼ਰਮ ਹੈ ਕੋਈ ਨੰਬਰ ਆਦੇ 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 ਪਮੱਕੜ 10 ਬੰਨੇ ਪੱਕੜ 10 ਦੱਸਦੇ ਆ ਚੰਡੀਗੜ੍ਹ ਸਾਡਾ ਚੰਡੀਗੜ੍ਹ ਸਾਡਾ ਆਸ਼ਰਮ ਹੈ ਚੰਡੀਗੜ੍ਹ ਸਾਡਾ ਆਸ਼ਰਮ ਨਿਕਲੇ ਨਾ ਨਿਕਲੇ ਨਾ ਫੜ ਕੇ ਰੱਖੋ ਚਲ ਤੂੰ ਨਹੀਂ ਗਲਤ ਬੰਮੀ ਹੋਈ ਮੈਂ ਮਾਰ ਕੇ ਚਪੇੜਾ ਸੀ ਥੋੜਾ ਹੋਰ ਬਣ ਦਊਗਾ ਕਿਹੜਾ ਪਿੰਡ ਆਇਆ ਪਿੰਡ ਕਿਹੜਾ ਥੋੜਾ ਆ ਕੀ ਕਰਤੂਤ ਆ ਆ ਵੇਖ ਅਦਰ ਆ ਕੀ ਹੈ ਇਹਦੇ ਇੱਥੇ ਆ ਵੇਖ ਆ ਵੇਖ ਆ ਵੇਖ ਆ ਵੇਖ ਕੀ ਪਹਿਲਾਂ ਇਹ ਥੋੜ ਥੋਕੇ ਦੇ ਹੋ ਗਿਆ ਪਹਿਲਾਂ ਦੇ ਪੈਸੇ ਪਹਿਲਾਂ ਦੇ ਪੈਸੇ ਪਹਿਲਾਂ ਦੇ ਪੈਸੇ ਯਾਰ ਬਾਈ ਯਾਰ ਆ ਮੈਂ ਤੁਹਾਡੇ ਕੋਲ ਵੇਖੀ ਸੀ ਨਾ ਸਰਪੰਚ ਸਾਹਿਬ ਹਾਂਜੀ ਹਾਂਜੀ ਆ ਪੈਸੇ ਫੜੋ ਆ ਪੈਸੇ ਮਾਤਾ ਕਿੰਨੇ ਸੀਗਾ 1 ਮਿੰਟ 2500 ਤਾਂ ਮੈਥੋਂ ਕੋਲੇ ਰੱਖੋ ਸਾਰਾ ਹਿਸਾਬ ਕਰਦੇ ਆ ਇੱਕ ਨਾ ਇੱਕ ਕੁਲਵੰਤ ਕੇ ਘਰੋਂ ਵੀ ਨਿਕਲੇ ਆ ਹਾਂਜੀ ਹਾਂਜੀ ਸਾਰੀ ਆ ਉਹ ਜਿਹੜੀ ਗਲੀਆ ਨਾ ਇਹਨਾਂ ਵਾਲੀ ਬਾਈ ਮੇਰਕਿਆਂ ਵਾਲੀ ਸਾਰੀ ਗਲੀ ਕੱਟੀ ਆ ਉਹਨਾਂ ਨੂੰ ਨਾ ਥਾਣੇ ਲੈ ਕੇ ਚਲੋ ਸਣੇ ਮਾਤਾ ਲੈ ਕੇ ਜਾਣਾ ਬਿਲਕੁਲ ਬਾਈ ਜੀ ਗਲਤੀ ਹੋ ਗਈ ਮੈਂ ਮਾਰ ਮਾਰ ਚ ਭੇੜੇ ਬੂਥਾ ਫਗੜ ਦੂੰਗਾ ਸਾਲੇ ਗਲਤੀ ਤੇ ਨਾ ਹੁਣ ਤਾਂ ਫੱਟੇ ਕੱਟਿਓ ਭੈਣ ਚੋਂ ਮੰਗ ਕੇ ਆਸ਼ਰਮਾਂ ਨਾਲ ਜਿਹੜੇ ਛੱਲੇ ਓਏ ਜਿਹੜੇ ਗੱਡੀ ਲਿਆ ਕਰਨ ਨੂੰ ਬਾਰ ਗਲਤੀ ਹੋ ਗਈ ਜਿਹੜੇ ਸ ਛੱਡੇ ਦੇ ਛੱਡੇ ਦੇ ਛੱਡੇ ਦੇ ਗਲਤੀ ਹੋ ਗਈ ਆ ਬਾਈਨ ਮੋਟਰਸਕਲ ਦਾ ਦੂਜਾ ਕਿੱਥੇ ਓਏ ਫੜ ਲੈਣੂ ਫੜ ਕੇ ਲੈਣੂ ਵੇਖੋ ਕਿਤੇ ਨੇਰੀ ਬਣ ਜੇ ਨਹੀਂ ਨਹੀਂ ਪਾਸ ਮੋਟਰਸਕਲ ਓਏ ਜਾ ਅੱਗੇ ਪਿੱਛੇ ਵੱੜ ਕੇ ਬੈਠਾ ਹਾਂ ਇਧਰ ਆ ਗਲਤੀ ਹੋ ਗਈ ਬਾਈ ਯਾਰ ਤੁਸੀਂ ਪੈਸੇ ਰੱਖ ਲਓ ਯਾਰ ਇਕੱਡੇ ਨੌਜਵਾਨ ਹੈਗਾ ਸ਼ਰਮ ਨਹੀਂ ਉਹਦੀ ਪੈਸੇ ਰੱਖੋ ਬਹੁਤ ਥੋੜਾ ਪੈਸੇ ਰੱਖ ਲਓ ਬਾਈ ਯਾਰ ਅੱਛਾ ਪੈਸੇ ਰੱਖ ਲਓ ਫੇਰ ਫੇਰ ਮੰਗੋ ਤੁਸੀਂ ਪੈਸੇ ਰੱਖ ਲਓ ਗਲਤੀ ਹੋ ਗਈ ਬਾਈ ਤੁਸੀਂ ਨੌਜਵਾਨ ਹੋ ਕੇ ਆਹ ਕੰਮ ਕਰਦੇ ਹੋ ਪਰ ਆਹ ਵੇਖੋ ਕੀ ਆਹ ਵੇਖੋ ਸਰਪੰਚ ਸਾਹਿਬ ਇੰਨੀ ਵਧੀਆ ਛਪਾਈ ਹੈ ਨਾ ਜਿਹੜੇ ਜਾਲੀ ਪਰਚੀਆਂ ਛਪਾਈਆਂ ਨਾਲ ਸਾਰਾ ਕੁਝ ਮੈਂ ਉਦੋਂ ਹੀ ਮੁੰਡਾ ਮਗਰ ਲਾਤਾ ਆ ਆ ਆ ਰਿਹਾ ਮੁੰਡਾ ਦੇਖੋ ਆ ਮੁੰਡਾ ਉਦੋਂ ਹੀ ਮਗਰ ਲਾਤਾ ਮੇਰੇ ਨਾਲ ਸੀਗਾ ਮੈਂ ਇਹਨੂੰ ਕਹੇ ਮਗਰ ਲੱਗਿਆ ਰ ਜਿੱਥੇ ਜਾਂਦੇ ਨੇ ਮੈਨੂੰ ਦੱਸ ਦੇ ਫੇਰ ਇਹਨੇ ਫੋਨ ਕੀਤਾ ਅੱਛਾ ਇਹਨੇ ਮੁੰਡੇ ਨੇ ਭਾਲ ਲਿਆ ਵੀ ਕਿੱਥੇ ਇਹ ਨਾਲ ਹੀ ਸੀ ਗਲੀ 'ਚ ਹੀ ਮਿਲ ਗਿਆ ਇਹਨਾਂ ਦੇ ਮਾਤਾ ਕੇ ਬਾਈ ਮੇਰ ਕੇ ਘਰੋਂ ਨਿਕਲਦੇ ਤੇ ਨਾਲ ਦੀ ਨਾਲ ਇਹ ਹਾਲ ਆ ਬਾਈ ਮਾਰੇ 2-3 ਬਾਣ ਚੱਲ ਬਿਠਾ ਲੈ ਕੇ ਆਇਆ ਕਰੋ ਤੁਸੀਂ ਨਾ ਆਇਆ ਕਰੋ ਲੈ ਕੇ ਇਹਨੂੰ ਥਾਣੇ ਆਓ ਇਹ ਯਾਰ ਬੰਦੇ ਮੰਗਦੇ ਫਿਰਦੇ ਆ ਉੱਥੇ ਬੁੜੀਆਂ ਨੂੰ ਠੱਕ ਲੈ ਆਵੇ 2500 ਚੱਲ ਆ ਇੱਧਰ ਚੱਲ ਇੱਧਰ ਹੋ ਜਾ ਬਾਈ ਨੂੰ ਲੈ ਕੇ ਥਾਣੇ ਆ ਕੇ ਆਓ ਇੱਧਰ ਇੱਧਰ ਬੈਠ ਆਓ ਮਾਤਾ ਜੀ ਤੁਸੀਂ ਵੀ ਆਓ ਥਾਣੇ ਆਓ ਆਪਣੇ ਮੁੰਡੇ ਖੜੇ ਆ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਮੁੰਡੇ ਨੇ